ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਲੋਕ ਸਭਾ ਦੇ ਨਾਲ। ਦਰਅਸਲ ਲੋਕ ਸਭਾ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਇੱਕ ਬਿੱਲ ਦੇ ਉੱਤੇ ਆਪਣੇ ਵਾਲੇ ਪਾਸੇ ਦਾ ਪੱਖ ਰੱਖ ਰਹੇ ਨੇ। ਬਿੱਲ ਲੰਮੇ ਸਮੇਂ ਤੋਂ ਇਸ ਬਿੱਲ ਨੂੰ ਲੈ ਕੇ ਬੜੇ ਵਾਦ ਵਿਵਾਦ ਇਹਦੇ ਨਾਲ ਜੁੜੇ ਰਹੇ, ਚਰਚਾਵਾਂ ਚੱਲਦੀਆਂ ਰਹੀਆਂ ਤੇ ਉਸ ਤੋਂ ਬਾਅਦ ਦੇ ਵਿੱਚ ਆਖਿਰਕਾਰ ਬੀਤੇ ਦਿਨ ਲੋਕ ਸਭਾ ਦੀ ਜਦੋਂ ਕਾਰਵਾਈ ਚੱਲ ਰਹੀ ਸੀ ਤਾਂ ਇਹ ਬਿੱਲ ਹੈ ਜਿਹੜਾ ਇਹ ਪੇਸ਼ ਕਰ ਦਿੱਤਾ ਜਾਂਦਾ ਤੇ ਅੱਜ ਇਹਦੇ ਤੇ ਚਰਚਾ ਹੋ ਰਹੀ ਹੈ। ਅਮਿਤ ਸ਼ਾਹ ਆਪਣਾ ਪੱਖ ਰੱਖ ਰਹੇ ਆ ਤੇ ਇਸ ਤੋਂ ਬਾਅਦ ਦੇ ਵਿੱਚ ਵਿਰੋਧੀ ਧਿਰ ਦੇ ਵੱਲੋਂ ਵੀ ਆਪਣਾ ਪੱਖ ਹੈ ਜਿਹੜਾ ਉਹ ਰੱਖਿਆ ਜਾ ਗਿਆ। ਸੀਆਰਪੀਸੀ ਤੇ ਆਈਪੀਸੀ ਦੀਆਂ ਜਿਹੜਾ ਕਾਨੂੰਨ ਸੀ ਉਹਦੀਆਂ ਧਾਰਾਵਾਂ ਦੇ ਵਿੱਚ ਬਦਲਾਅ ਤੇ ਉਹਦੇ ਵਿੱਚ ਬਦਲਾਅ ਕਰਨ ਵਾਲੇ ਬਿੱਲ ਦੇ ਉੱਤੇ ਹੁਣ ਇਹ ਚਰਚਾ ਹੋ ਰਹੀ ਹੈ। ਵੱਡਾ ਬਦਲਾਅ ਜਿਹੜਾ ਉਹ ਕਤਲ ਦੀ ਧਾਰਾ, ਇਰਾਦਾ ਕਤਲ ਦੀ ਧਾਰਾ ਤੇ ਬਲਾਤਕਾਰ ਵਾਲੇ ਕੇਸ ਦੀ ਧਾਰਾ, ਇਹ ਤਿੰਨਾਂ ਦੇ ਨਾਲ ਜੁੜਿਆ ਹੋਇਆ। ਇਹਦੇ ਤੇ ਵੀ ਤੁਹਾਨੂੰ ਜਾਣਕਾਰੀ ਦੇ ਦੇਵਾਂਗੇ। ਤੁਹਾਨੂੰ ਦੱਸ ਦਈਏ ਕਿ ਆਈਪੀਸੀ ਦੀ ਥਾਂ ਤੇ ਹੁਣ ਇੱਕ ਨਵਾਂ ਕਾਨੂੰਨ ਲਿਆਏ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦਾ ਨਾਮ ਅਜੇ ਤੱਕ ਇਹ ਦੱਸਿਆ ਜਾ ਰਿਹਾ ਕਿ ਬੀਐਨਐਸ ਹੋ ਸਕਦਾ ਹੈ। ਆਈਪੀਸੀ ਦੀ ਥਾਂ ਤੇ ਹੁਣ ਬੀਐਨਐਸ ਹੋਇਆ ਕਰੇਗਾ ਤੇ ਜਿਹੜੇ ਪੁਰਾਣੇ ਜਿਹੜੇ ਕਾਨੂੰਨ, ਅਮਿਤ ਸ਼ਾਹ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ 200 ਸਾਲ ਪੁਰਾਣੇ ਜਿਹੜੇ ਕਾਨੂੰਨ ਸੀ ਉਹਨਾਂ ਨੂੰ ਬਦਲਣ ਦੀ ਕਵਾਇਦ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਵੱਲੋਂ ਸ਼ੁਰੂ ਕੀਤੀ ਗਈ। ਉਹ ਜਿਹੜੇ ਪੁਰਾਣੇ ਕਾਨੂੰਨ ਸੀ ਉਹ ਗੁਲਾਮੀ ਦੇ ਪ੍ਰਤੀਕ ਸੀ ਤੇ ਉਹਦੇ 'ਚ ਪੁਰਾਣੇ ਰਾਜਿਆਂ ਨੇ ਆਪਣੇ ਆਪ ਨੂੰ ਮੋਢੀ ਰੱਖ ਕੇ ਆਪਣੇ ਹਿਸਾਬ ਦੇ ਨਾਲ ਉਹ ਕਾਨੂੰਨ ਨੇ ਜਿਹੜੇ ਉਹ ਬਣਾਏ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਦੇ ਉੱਤੇ ਥੋਪ ਦਿੱਤੇ ਗਏ ਸੀ। ਇਸ ਤਰੀਕੇ ਦੀਆਂ ਚਰਚਾਵਾਂ ਨੇ ਜਿਹੜੀਆਂ ਇਹ ਹੁਣ ਲੋਕ ਸਭਾ ਦੇ ਵਿੱਚ ਹੋ ਰਹੀਆਂ ਨੇ। ਵੱਡੀ ਜਿਹੜੀ ਗੱਲ ਹੈ ਉਹਦੇ ਤੇ ਇੱਕ ਵਾਰ ਤੁਹਾਡੀ ਨਜ਼ਰ ਮਰਵਾ ਦਿੰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ 307 ਜਿਹੜਾ ਪਹਿਲਾਂ ਇਰਾਦਾ ਏ ਕਤਲ ਦੇ ਵਿੱਚ ਵਰਤੀ ਜਾਂਦੀ ਸੀ ਧਾਰਾ, ਭਾਵ ਕਿ ਇਰਾਦਾ ਏ ਕਤਲ ਦੇ ਵਿੱਚ 307 ਦੇ ਤਹਿਤ ਕੇਸ ਦਰਜ ਕੀਤਾ ਜਾਂਦਾ ਸੀ ਤੇ ਹੁਣ ਉਹਦੀ ਥਾਂ ਤੇ 109 ਧਾਰਾ ਲੱਗਿਆ ਕਰੇਗੀ ਤੇ ਉਸ ਦੇ ਨਾਲ ਹੀ 376 ਜਿਹੜਾ ਬਲਾਤਕਾਰ ਦੇ ਕੇਸਾਂ ਦੇ ਵਿੱਚ ਵਰਤਿਆ ਜਾਂਦਾ ਸੀ, ਰੇਪ ਕੇਸ ਦੇ ਲਈ ਧਾਰਾ ਵਰਤੀ ਜਾਂਦੀ ਸੀ 376, ਹੁਣ ਉਹਨੂੰ ਵੀ ਬਦਲ ਦਿੱਤਾ ਗਿਆ ਹੈ ਤੇ ਬਲਾਤਕਾਰ ਦੇ ਕੇਸਾਂ ਦੇ ਵਿੱਚ ਖਾਸ ਤੌਰ ਤੇ ਧਾਰਾ 64 ਦੇ ਤਹਿਤ ਕਾਰਵਾਈ ਹੈ ਜਿਹੜੀ ਉਹ ਹੋਇਆ ਕਰੇਗੀ। ਇਹ ਨਵੇਂ ਕਾਨੂੰਨ ਦੇ ਜਿਹੜੇ ਬਦਲਾਅ ਕੀਤੇ ਗਏ ਨੇ ਇਹਨਾਂ ਦੇ ਵਿੱਚ ਲਿਖਿਆ ਹੋਇਆ। ਤੇ ਇਸ ਤੋਂ ਬਾਅਦ ਦੇ ਵਿੱਚ ਅੱਗੇ 302 ਜਿਹੜਾ ਕਤਲ ਦੇ ਲਈ ਵਰਤਿਆ ਜਾਂਦਾ ਸੀ, ਕਤਲ ਦੀ ਧਾਰਾ ਹੁੰਦੀ ਸੀ 302, ਹੁਣ ਉਹਨੂੰ ਵੀ ਬਦਲ ਦਿੱਤਾ ਗਿਆ ਤੇ ਉਹਦੀ ਥਾਂ ਤੇ ਹੁਣ 103 ਇਹ ਧਾਰਾ ਲੱਗਿਆ ਕਰੇਗੀ ਤੇ ਨਾਲ ਦੀ ਨਾਲ 22 ਅਪਰਾਧਾਂ ਦੇ ਵਿੱਚ ਜੁਰਮਾਨਾ ਵਧਾਇਆ ਗਿਆ। ਇਸ ਤਰੀਕੇ ਦੀ ਜਾਣਕਾਰੀ ਹੈ ਜਿਹੜੀ ਉਹ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਲੋਕ ਸਭਾ ਦੇ ਵਿੱਚ ਸਾਂਝੀ ਕੀਤੀ ਗਈ ਹੈ ਤੇ ਨਾਲ ਦੀ ਨਾਲ 19 ਧਾਰਾਵਾਂ ਨੂੰ ਨਿਰਸਤ ਕਰ ਦਿੱਤਾ ਗਿਆ ਹੈ ਤੇ ਬਾਕੀ 177 ਬਦਲਾਅ ਕਰੇ ਗਏ ਨੇ ਧਾਰਾਵਾਂ ਦੇ ਵਿੱਚ ਤੇ ਨਾਲ 22 ਨਵੀਆਂ ਧਾਰਾਵਾਂ ਨੇ ਜਿਹੜੀਆਂ ਉਹ ਜੋੜੀਆਂ ਗਈਆਂ ਨੇ। ਜਦੋਂ ਇਹ ਬਿੱਲ ਲੈ ਕੇ ਆਉਣ ਦੀ ਚਰਚਾ ਚੱਲੀ ਸੀ ਉਸ ਵੇਲੇ ਵਿਰੋਧੀ ਧਿਰ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਮਸਲੇ ਖੜੇ ਕੀਤੇ ਗਏ, ਵੱਡੇ ਪੱਧਰ ਦੇ ਉੱਤੇ ਸਵਾਲ ਚੁੱਕੇ ਗਏ ਸੀ ਕਿ ਇਸ ਤਰੀਕੇ ਦੇ ਨਾਲ ਤਾਂ ਤੁਸੀਂ ਜਿਹੜਾ ਕਾਨੂੰਨ ਆ ਉਹਨੂੰ ਬਦਲ ਹੀ ਦੇਵੋਗੇ। ਤੁਸੀਂ ਕਹਿ ਰਹੇ ਹੋ ਕਿ ਅੰਗਰੇਜ਼ਾਂ ਨੇ ਆਪਣੇ ਫਾਇਦੇ ਵਾਸਤੇ ਕਾਨੂੰਨ ਬਣਾਏ ਸੀ ਤੇ ਹੁਣ ਜਿਹੜਾ ਬਦਲਾਅ ਤੁਸੀਂ ਕਰ ਰਹੇ ਹੋ ਇਹ ਵੀ ਕੇਂਦਰ ਸਰਕਾਰ ਆਪਣੇ ਫਾਇਦੇ ਨੂੰ ਮੁੱਖ ਰੱਖ ਕੇ ਹੀ ਕਰ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਸਰਕਾਰ ਦੇ ਕਈ ਜਿਹੜੇ ਅਹਿਮ ਬਿੱਲ ਸੀ ਉਹ ਵਿਵਾਦਾਂ ਦੇ ਵਿੱਚ ਘਿਰਦੇ ਰਹੇ ਸੀ, ਉਸੇ ਤਰੀਕੇ ਦੇ ਨਾਲ ਇਹ ਕਾਨੂੰਨ ਦੇ ਵਿੱਚ ਬਦਲਾਅ ਕਰਨ ਵਾਲਾ ਬਿੱਲ, ਆਈਪੀਸੀ ਤੇ ਸੀਆਰਪੀਸੀ ਦੇ ਵਿੱਚ ਬਦਲਾਅ ਕਰਨ ਵਾਲਾ ਜਿਹੜਾ ਬਿੱਲ ਹੈ, ਇਹ ਵੀ ਚਰਚਾਵਾਂ ਦਾ ਵਿਸ਼ਾ ਬਣਿਆ ਸੀ। ਖੈਰ, ਹੁਣ ਜਦੋਂ ਬੀਤੇ ਦਿਨ ਇਹ ਬਿੱਲ ਪੇਸ਼ ਕੀਤਾ ਗਿਆ ਤਾਂ ਉਸ ਤੋਂ ਬਾਅਦ ਦੇ ਵਿੱਚ ਅੱਜ ਚਰਚਾ ਰੱਖੀ ਗਈ ਸੀ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਜਾ ਰਿਹਾ ਤੇ ਇਸ ਤੋਂ ਬਾਅਦ ਦੇ ਵਿੱਚ ਵਿਰੋਧੀ ਧਿਰ ਦੇ ਵੱਲੋਂ ਆਪਣਾ ਪੱਖ ਰੱਖਿਆ ਜਾਏਗਾ। ਕੀ ਕੁਝ ਗੱਲਾਂ ਬਾਤਾਂ ਹੋਣਗੀਆਂ, ਕਿਸ ਤਰੀਕੇ ਦਾ ਹੰਗਾਮਾ ਹੋਏਗਾ, ਕੀ ਅੱਜ ਵੀ ਕਿਸੇ ਨੂੰ ਉੱਥੋਂ ਸਸਪੈਂਡ ਕੀਤਾ ਜਾਏਗਾ, ਇਹਦੇ ਤੇ ਵੱਡਾ ਸਸਪੈਂਸ ਬਣਿਆ ਹੋਇਆ ਤੇ ਇਹ ਸਵਾਲ ਦਾ ਜਿਹੜਾ ਜਵਾਬ ਹੈ ਉਹ ਤਾਂ ਆਉਣ ਵਾਲਾ ਸਮਾਂ ਹੀ ਦੇਵੇਗਾ।